ਕਲਾਨੌਰ ਸ਼ਿਵ ਮੰਦਿਰ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ।
ਦੋਸਤੋ, ਆਹ ਵੇਖੋ, ਰਾਤ ਦੀ ਜਨਮ ਅਸ਼ਟਮੀ ਮਨਾਈ ਗਈ ਹੈ ਕ੍ਰਿਸ਼ਨ ਮਹਾਰਾਜ ਦੀ।
ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ ਤੇ ਮੰਦਿਰ ਕਮੇਟੀ ਨਾਲ ਵੀ ਗੱਲਬਾਤ ਕਰਾਉਂਦੇ ਹਾਂ।
ਬਹੁਤ ਹੀ ਪਵਿੱਤਰ ਦਿਹਾੜਾ ਹੁੰਦਾ ਸਾਡੇ ਵਿੱਚ ਕ੍ਰਿਸ਼ਨ ਮਹਾਰਾਜ ਦਾ। ਤੁਸੀਂ ਹਾਲਾਤ ਵੇਖੋ ਵੀ ਆਹ ਵੇਖੋ, ਜਾਣ ਲੱਗਿਆ ਇਹਨਾਂ ਨੇ ਕੋਈ ਸਫਾਈ ਨਹੀਂ ਕੀਤੀ, ਕੋਈ ਮੂਰਤੀ ਨਹੀਂ ਚੁੱਕੀ।
ਕੀ ਹੈ ਵਾਇਰਲ ਵੀਡੀਓ ਦਾ ਸੱਚ? ਬਣੇ ਰਹੋ ਕਲਾਨੌਰ ਪੋਸਟ ਨਿਊਜ਼ ਦੇ ਨਾਲ।
ਆਹ ਵੇਖੋ, ਕੁੱਤੇ ਤੁਰੇ ਫਿਰਨ ਡੇ ਆ। ਆਹ ਵੇਖੋ, ਕੁੱਤੇ ਤੁਰੇ ਫਿਰਨ ਡੇ ਆ। ਜੇ ਇਸ ਤਰ੍ਹਾਂ ਹੀ ਕਰਨਾ ਵਾ ਤੇ ਮਹਾਰਾਜ ਦੀ ਇਹਨਾਂ ਨੂੰ ਚਾਹੀਦਾ ਸੀ ਮਹਾਰਾਜ ਦਾ ਸਰੂਪ ਤੇ ਘਰ ਲੈ ਜਾਂਦੇ ਜਾਂ ਜਿੱਥੇ ਰੱਖਣਾ ਸੀ ਉੱਥੇ ਰੱਖ ਦਿੰਦੇ, ਇਸ ਤਰ੍ਹਾਂ ਨਹੀਂ ਚਾਹੀਦਾ। ਦੇਖੋ, ਮੈਂ ਅਸੀਂ ਸਵੇਰੇ ਚਾਰ ਵਜੇ ਮੱਥਾ ਟੇਕਣ ਆਏ ਆ, ਇੱਥੇ ਕੋਈ ਗੱਲਬਾਤ ਨਹੀਂ। ਉਸ ਤਰ੍ਹਾਂ ਹੀ ਇਹਨਾਂ ਨੇ ਜਿਹੜੀ ਜੋਤ ਜਗਾਈ ਦੀ ਸੀ, ਉਹ ਵੀ ਉੱਥੇ ਉਸ ਤਰ੍ਹਾਂ ਹੀ ਪਈ ਆ। ਕੁੱਤੇ ਤੁਰੇ ਫਿਰਨ ਡੇ ਆ ਇੱਥੇ। ਫਿਰ ਕਹਿ ਦੇਣਾ ਜੀ ਹਿੰਦੂ ਧਰਮ ਜਿਹੜਾ ਵਾ ਖਤਰੇ 'ਚ ਹੈ। ਖਤਰੇ 'ਚ ਤੇ ਆਪੇ ਹੀ ਆ ਜਦੋਂ ਤੁਸੀਂ ਆਪਾਂ ਧਿਆਨ ਨਹੀਂ ਦੇਣਾ ਕਿਸੇ ਗੱਲ ਵੱਲੇ। ਤੁਸੀਂ ਜਦੋਂ ਮਹਾਰਾਜ ਦਾ ਸਰੂਪ ਰੱਖਿਆ ਵਾ, ਤੁਸੀਂ ਇਸੇ ਕ੍ਰਿਸ਼ਨ ਮਹਾਰਾਜ ਜੀ ਨੂੰ ਤੁਸੀਂ ਸਾਰਾ ਦਿਨ ਪੂਜਿਆ ਵਾ ਤੇ ਰਾਤ ਨੂੰ ਤੁਸੀਂ ਇਕੱਲੇ ਹੀ ਛੱਡ ਕੇ ਚਲ ਗਏ ਜੇ। ਇਸ ਤਰ੍ਹਾਂ ਨਹੀਂ ਚੰਗਾ ਲੱਗਦਾ। ਜਿਹੜੇ ਵੀ ਪ੍ਰਬੰਧਕ ਕਮੇਟੀ ਵਾਲੇ ਆ, ਇਹਨਾਂ ਨੂੰ ਇਹਨਾਂ ਦੀ ਗੱਲ ਵੱਲ ਧਿਆਨ ਦੇਣ। ਜੈ ਭੋਲੇਨਾਥ, ਜੈ ਸ਼੍ਰੀ ਕ੍ਰਿਸ਼ਨ।
ਤੁਸੀਂ ਜੁੜੇ ਹੋ ਜੀ KALANAUR POST NEWS ਨਾਲ। ਅੱਜ ਸਵੇਰੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੀ ਸੋਸ਼ਲ ਮੀਡੀਆ ਤੇ, ਮੰਦਿਰ ਨਾਲ ਸੰਬੰਧਿਤ ਆ ਵੀਡੀਓ, ਗੱਲਬਾਤ ਕਰ ਲੈਂਦੇ ਆ। ਭਾਈ, ਕੀ ਨਾਮ ਜੀ ਆਪਣਾ ਜੀ?
ਮੇਰਾ ਨਾਮ ਜੀ ਰਜਨੀਸ਼ ਸ਼ਰਮਾ, ਉਸ ਤਰ੍ਹਾਂ ਮੇਰਾ ਕੱਚਾ ਨਾਮ ਨੋਨੀ ਸ਼ਰਮਾ। ਸਾਰੇ ਲੋਕ ਮੈਨੂੰ ਨੋਨੀ ਸ਼ਰਮਾ ਦੇ ਨਾਂ ਨਾਲ ਜਾਣਦੇ ਆ।
ਤੁਹਾਡੇ ਵੱਲੋਂ ਕੋਈ ਵੀਡੀਓ ਵਾਇਰਲ ਕੀਤੀ ਗਈ ਹੈ ਸੋਸ਼ਲ ਮੀਡੀਆ ਤੇ, ਕੀ ਕਾਰਨ ਜੀ, ਕੀ ਚੱਕਰ ਜੀ?
ਉਹ ਚੱਕਰ ਇਹ ਹੈ ਜੀ, ਮੈਂ ਰੋਜ਼ ਸਵੇਰੇ ਭੋਲੇ ਸ਼ੰਕਰ ਦੇ ਦਰਸ਼ਨ ਕਰਨ ਜਾਂਦਾ ਵਾਂ ਸਾਢੇ ਤਿੰਨ ਵਜੇ ਤੋਂ ਲੈ ਕੇ ਚਾਰ ਵਜੇ ਦੇ ਵਿੱਚ ਵਿੱਚ ਸਵੇਰੇ ਸਵਖਤੇ। ਅੱਜ ਮੈਂ ਸਵੇਰੇ ਜਦੋਂ ਸਵਖਤੇ ਮੰਦਿਰ ਮੱਥਾ ਟੇਕਣ ਗਿਆ ਵਾਂ ਤੇ ਮੈਂ ਮੱਥਾ ਟੇਕਦਾ ਪਿਆ ਸੀ। ਮੈਂ ਮੱਥਾ ਟੇਕ ਕੇ ਜਦੋਂ ਬਾਹਰ ਆਇਆ ਵਾਂ, ਮੈਂ ਵੇਖਿਆ ਵੀ ਬਾਹਰ ਬਹੁਤ ਖਲਾਰਾ ਪਿਆ ਦਾ ਵਾ, ਪਰਾਲੀ ਪਈ ਦੀ ਸੀ, ਡੱਬੇ ਪਏ ਦੇ ਸੀ ਫਰੂਟ ਵਾਲੇ, ਖਾਲੀ ਸੇਬਾਂ ਵਾਲੇ। ਤੇ ਮੈਂ ਸੋਚਿਆ ਵੀ ਸ਼ਾਇਦ ਰਾਤੀ ਜਨਮ ਅਸ਼ਟਮੀ ਮਨਾਈ ਆ ਤੇ ਉਹਦੇ ਕਰਕੇ ਫਰੂਟ ਫਰਾਟ ਵਾਲੇ ਡੱਬੇ ਖਾਲੀ ਪਏ ਆ। ਪਰ ਜਦੋਂ ਮੈਂ ਥੋੜ੍ਹਾ ਜਿਹਾ ਅੱਗੇ ਹੋਇਆ, ਅੱਗੇ ਮੈਂ ਵੇਖਿਆ ਦੋ ਤਿੰਨ ਕੁੱਤੇ ਜਿਹੜੇ ਸੀ ਨਾ, ਉਹ ਮੇਰੇ ਵੱਲ ਵੇਖ ਕੇ ਤੇ ਦੌੜੇ ਪੈ ਗਏ ਆ ਉੱਥੋਂ। ਤੇ ਮੈਂ ਕਿਹਾ ਵੀ ਕੁੱਤੇ ਪਤਾ ਨਾ ਕਾਹਦੇ ਲਈ ਕਾਹਦੇ ਲਈ ਚੜ੍ਹਦੇ ਪਏ ਆ। ਉੱਥੇ ਨਾ ਦੋ ਤਿੰਨ ਲੱਡੂ ਪਏ ਦੇ ਸੀ, ਲੱਡੂ ਪਏ ਦੇ ਸੀ ਤੇ ਲੱਡੂਆਂ ਵੱਲ ਵੇਖ ਕੇ ਕੁੱਤੇ ਤਾਂ ਚੜ੍ਹਨ ਦੀ ਕੋਸ਼ਿਸ਼ ਕਰਨ, ਮੇਰੇ ਵੱਲ ਵੇਖ ਕੇ ਪਿੱਛੇ ਹਟ ਜਾਣ। ਤੇ ਮੈਂ ਜਾ ਕੇ ਨਾ ਉਹਦੇ ਲਾਗੇ ਚਲ ਗਿਆ ਜਿੱਥੇ ਮੂਰਤੀ ਕ੍ਰਿਸ਼ਨ ਮਹਾਰਾਜ ਦੀ ਪਈ ਦੀ ਸੀ। ਉਹ ਇਹਨਾਂ ਨੇ ਨਾ ਇੱਕ ਪਾਲਣਾ ਜਿਹਾ ਬਣਾਇਆ ਦਾ ਸੀ ਜਿਹਦੇ ਤੇ ਉਹ ਸਾਰਾ ਦਿਨ ਉਹਨੂੰ ਝੂਟਦੇ ਆ, ਮਤਲਬ ਕ੍ਰਿਸ਼ਨ ਮਹਾਰਾਜ ਜੀ ਨੂੰ ਝੂਲਾ ਝੂਲਾ ਝੂਟਦੇ ਆ।
ਕ੍ਰਿਸ਼ਨ ਦਾ ਝੂਲਾ।
ਮੈਂ ਫੇਰ ਲਾਗੇ ਗਿਆ, ਅੱਗੇ ਮੈਂ ਜਾ ਕੇ ਵੇਖਿਆ ਵੀ ਜਿਹੜੀ ਪਰਾਤ ਪਈ ਦੀ ਸੀ ਨਾ ਅਗਲੇ ਬੰਨੇ, ਉਹ ਬਿਲਕੁਲ ਸਾਫ਼ ਕੀਤੀ ਦੀ ਸੀ। ਉਹਦੇ ਵਿੱਚ ਨਾ ਕੋਈ ਪੈਸਾ ਪਿਆ ਦਾ ਸੀ, ਨਾ ਕੋਈ ਫਰੂਟ ਪਿਆ ਦਾ ਸੀ, ਵੀ ਜਿਵੇਂ ਕਿਸੇ ਨੇ ਨਾ ਉਹ ਕਿਸੇ ਚੀਜ਼ ਦੇ ਨਾਲ ਕੱਪੜੇ ਨਾਲ ਹੀ ਸਾਫ਼ ਕੀਤਾ ਹੁੰਦਾ ਵਾ। ਤੇ ਉਹਦੇ ਵਿੱਚ ਜੋਤ ਪਈ ਦੀ ਸੀ, ਜੋਤ ਦੇ ਵਿੱਚ ਚੌਲ ਪਏ ਦੇ ਸੀ ਤੇ ਜੋਤ ਜਿਹੜੀ ਬੁਝ ਗਈ ਦੀ ਸੀ। ਮੈਂ ਸਿਰਫ ਇਹੋ ਹੀ ਪ੍ਰਸ਼ਾਸਨ ਦੇ ਅੱਗੋਂ ਮੰਗ ਕਰਨੀ ਚਾਹੁੰਦਾ ਵਾਂ, ਕਮੇਟੀ ਕੋਲੋਂ, ਜੋ ਵੀ ਉੱਥੋਂ ਦੇ ਕਰਤਾ ਧਰਤਾ ਨੇ, ਵੀ ਜੇ ਤੁਸੀਂ ਪੈਸੇ ਚੁੱਕ ਕੇ ਖੜ ਸਕਦੇ ਜੇ, ਸਭ ਕੁਝ ਚੁੱਕ ਕੇ ਖੜ ਸਕਦੇ ਜੇ, ਕਿ ਤੁਸੀਂ ਜੋਤ ਨਹੀਂ ਉੱਥੋਂ ਚੁੱਕ ਕੇ ਖੜ ਸਕਦੇ? ਜੋਤ ਤੁਸੀਂ ਮਤਲਬ ਕੁੱਤਿਆਂ ਵਾਸਤੇ ਛੱਡ ਗਏ ਦੇ ਸੀ। ਫਿਰ ਪ੍ਰਸ਼ਾਦ ਚੜਾਇਆ ਲੋਕਾਂ ਨੇ, ਕਈ ਕੁਛ ਕੀਤਾ ਤੇ ਮੇਰੇ ਵੱਲ ਵੇਖ ਕੇ ਤੇ ਉੱਥੇ ਜਿਹੜੇ ਸੇਵਾਦਾਰ ਦੂਜੇ ਵੀ ਸੀ, ਜਿਹੜੇ ਉਹ ਸਵੇਰੇ ਆ ਕੇ ਆ ਕੇ ਮੰਦਿਰ ਦੀ ਸਫਾਈ ਕਰਦੇ ਆ, ਉਹ ਵੀ ਆ ਗਏ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਆਂਟੀ ਜੀ, ਆਹ ਵੇਖੋ, ਆਹ ਕੀ ਕੀਤਾ ਦਾ ਇਹਨਾਂ ਨੇ ਇੱਥੇ। ਕਹਿੰਦੀ ਪੁੱਤ ਹੁਣ ਜੋ ਕਿਸੇ ਨੇ ਕਰਨਾ ਉਹੀ ਭਰਨਾ। ਚਲੋ ਮੈਂ ਉਹਨਾਂ ਦੀ ਗੱਲ ਵੱਲ ਇੰਨਾ ਧਿਆਨ ਨਹੀਂ ਦਿੱਤਾ। ਮੈਂ ਝਾੜੂ ਫੜਿਆ ਤੇ ਮੈਂ ਝਾੜੂ ਮਾਰਨਾ ਆਪੇ ਸ਼ੁਰੂ ਕਰ ਦਿੱਤਾ। ਮੈਂ ਅੱਜ ਸੈਰ ਨਹੀਂ ਕਰਨੀ, ਅੱਜ ਸੇਵਾ ਹੀ ਕਰ ਲੈਂਦੇ ਆ। ਮੈਂ ਲਾਗੇ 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 ਝਾੜੂ ਮਾਰਨਾ ਸ਼ੁਰੂ ਕਰ ਦਿੱਤਾ। ਫਿਰ ਮੇਰੇ ਝਾੜੂ ਮਾਰਦਿਆਂ ਮਾਰਦਿਆਂ ਮਨ 'ਚ ਇਹ ਗੱਲ ਆਈ ਵੀ ਜਿਹੜੇ ਬੰਦੇ ਨੇ ਅੱਜ ਭੋਲੇ ਸ਼ੰਕਰ ਦੇ ਦਰਸ਼ਨ ਕਰਨ ਆਉਣਾ ਵਾ, ਉਹਨੇ ਕ੍ਰਿਸ਼ਨ ਮਹਾਰਾਜ ਦੇ ਵੀ ਆ ਕੇ ਵੇਖਣਾ। ਜਿਹਦੇ ਕੋਲ ਰਾਤ ਨਹੀਂ ਦਰਸ਼ਨ ਹੋਏ, ਉਹਨੇ ਸਵੇਰੇ ਵੀ ਤੇ ਆ ਕੇ ਕਰਨੇ ਹੀ ਆ। ਫਿਰ ਮੈਂ ਸਾਰੀ ਸਫਾਈ ਕੀਤੀ। ਸਫਾਈ ਕਰਦਿਆਂ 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 ਜ਼ਿਆਦਾ ਹੀ ਮਤਲਬ ਉੱਥੇ ਗੰਦ ਪਿਆ ਦਾ ਸੀ, ਜਿੰਨਾ ਕੁ ਮੇਰੇ ਕੋਲ ਹੋ ਸਕਿਆ ਮੈਂ ਕੀਤਾ। ਮੈਂ ਪ੍ਰਸ਼ਾਸਨ ਅੱਗੋਂ ਇਹੋ ਮੰਗ ਕਰਦਾ, ਏਡੀਸੀ ਸਾਹਿਬ ਕੋ, ਡੀਸੀ ਸਾਹਿਬ ਕੋ, ਕਿ ਜਿਹੜੀ ਵੀ ਕੋਈ ਕਮੇਟੀ ਬਣਾਈ ਆ ਉਹਦਾ ਕੋਈ ਟਾਈਮ ਬੰਨੋ। ਕੋਈ ਸਾਢੇ ਛੇ ਵਜੇ ਉੱਠਣ ਡਿਆ ਵਾ, ਕੋਈ ਪੰਜ ਵਜੇ ਉੱਠਣ ਡਿਆ ਵਾ, ਕੋਈ ਬੂਹਾ ਖੋਲਦਾ ਵਾ ਚਾਰ ਵਜੇ। ਬੜੀ ਮਤਲਬ ਆਪਣੇ ਆਪ ਨੂੰ ਇਹ ਸਮਝਦਾ ਮੈਂ ਬੜਾ ਅਹਿਸਾਨ ਕਰਨ ਡਿਆ ਉਹਨਾਂ ਤੇ।
ਪਰ ਜਿਹੜੀ ਸੋਸ਼ਲ ਮੀਡੀਆ ਤੇ ਪਾਈ ਗਈ ਵੀਡੀਓ, ਇਹ ਕੀ ਕਹਿ ਰਿਹਾ?
ਸੋਸ਼ਲ ਮੀਡੀਆ ਤੇ ਵੀਡੀਓ ਭਾਜੀ, ਜਿਹੜੀ ਮੈਂ ਆਪਣੀ ਚੀਜ਼ ਅੱਖੀ ਵੇਖੀ ਆ, ਮੈਂ ਤੇ ਉਹੀ ਪਾਈ ਆ। ਮੇਰੇ ਕੋਲ ਉਹਦਾ ਸਬੂਤ ਹੈਗਾ ਮੇਰੇ ਮੋਬਾਈਲ ਦੇ ਵਿੱਚ ਆ। ਜੇ ਕਹਿੰਦੇ ਮੰਦਿਰ ਦੇ ਵਿੱਚ ਕੈਮਰੇ ਲੱਗੇ ਆ, ਕੈਮਰੇ ਕੱਢ ਕੇ ਵੇਖ ਲੈਣ। ਜੇ ਮਤਲਬ ਦਸ ਪੈਸੇ ਵੀ ਉਹਦੇ ਵਿੱਚ ਝੂਠ ਆ ਤੇ ਮੈਂ ਗੁਨਾਹਗਾਰ ਆ।
ਸਾਡੇ ਨਾਲ ਹੋਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਰਜੀਸ਼ ਕੁਮਾਰ ਹੈ ਜੀ। ਮੈਂ ਕਲਾਨੌਰ ਦਾ ਨਿਵਾਸੀ ਹਾਂ। ਮੈਂ ਸਵੇਰੇ ਜਦੋਂ ਉੱਠਿਆ ਵਾਂ ਤੇ ਮੈਂ ਵੇਖਿਆ ਵਾ ਮੇਰੇ ਮੋਬਾਈਲ ਦੇ ਉੱਪਰ ਚਾਰ ਵੱਜ ਕੇ ਛੱਤੀ ਮਿੰਟ ਤੇ ਇਹ ਜੀ ਮੰਦਿਰ ਦੀ ਵੀਡੀਓ ਪਾਈ ਹੋਈ ਸੀਗੀ ਤੇ ਮੈਂ ਇਹਨੂੰ ਬੜਾ ਮੰਦਭਾਗਾ ਗਿਣਦਾ ਵਾਂ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜੇ ਤੁਸੀਂ ਜਨਮ ਅਸ਼ਟਮੀ ਮਨਾਈ ਹੈ ਤੇ ਜਨਮ ਅਸ਼ਟਮੀ ਦੀਆਂ ਮੂਰਤੀਆਂ ਜਾਂ ਆਪਣਾ ਉਹ ਜਿਹੜੀ ਥਾਲੀ ਹੈ, ਉਹਦੀ ਪੂਜਾ ਦੀ ਥਾਲੀ ਹੈ, ਸਭ ਕੁਝ ਹੈ, ਤੁਹਾਨੂੰ ਸਾਂਭ ਕੇ ਜਾਣਾ ਚਾਹੀਦਾ ਜੀ। ਸਾਰਾ ਉਹਨਾਂ ਜਿੰਨਾ ਵੀ ਹੈਗਾ ਸਿਸਟਮ ਸਾਰਾ ਸਾਂਭ ਕੇ ਜਾਣਾ ਚਾਹੀਦਾ ਜੀ। ਪਰ ਬਹੁਤ ਇਹ ਬੇਅਦਬੀ ਗਿਣੀ ਗਈ ਹੈ, ਬੇਅਦਬੀ ਕੀਤੀ ਗਈ ਹੈ ਮੰਦਿਰ ਦੀ ਕਮੇਟੀ ਵੱਲੋਂ। ਮੰਦਿਰ ਦੀ ਕਮੇਟੀ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਵਾ। ਇਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਨਾ ਮੇਰੇ ਕੋਲ ਪਤਾ ਲੱਗਾ ਵਾ, ਬਹੁਤ ਮਾੜਾ ਹਾਲ ਆ ਮੰਦਿਰ ਦਾ ਇਸ ਵੇਲੇ। ਇਹਨੂੰ ਬੜਾ ਡੀਸੀ ਸਾਹਿਬ ਨੂੰ ਮੰਗ ਕਰਨਾ, ਇਹਨੂੰ ਆਪਣੀ ਨਿਗਰਾਨੀ 'ਚ ਰੱਖ ਕੇ ਜਾਂ ਇਹਨੂੰ ਬਦਲ ਦਿਓ ਕਮੇਟੀ ਨੂੰ ਜਾਂ ਇਹਦਾ ਡਿਸਮਿਸ ਕਰਕੇ ਤਹਿਸੀਲਦਾਰ ਜਾਂ ਐਡਮਿਨਿਸਟ੍ਰੇਟਰ ਦੇ ਉੱਤੇ ਫਿਰ ਦੁਬਾਰਾ ਲਾਇਆ ਜਾਏ। ਮੇਰੀ ਬੇਨਤੀ ਆ, ਇਹ ਕਮੇਟੀ ਬਿਲਕੁਲ ਦੁਰਵਰਤੋਂ ਕਰਦੀ ਹੈ ਉਸ ਮੰਦਿਰ ਦੇ ਉੱਪਰ, ਦੁਰਵਰਤੋਂ ਤਰੀਕੇ ਨਾਲ ਚੱਲਦੀ ਹੈ, ਕੋਈ ਹਿਸਾਬ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਮੇਰੀ ਫਿਰ ਪੁਰਜੋਰ ਮੰਗ ਆ ਵਾ ਕਿ ਇਹਦੇ ਉੱਪਰ ਕਾਰਵਾਈ ਕੀਤੀ ਜਾਏ ਡੀਸੀ ਸਾਹਿਬ।
ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਹੈ, ਲੋਕਾਂ ਦੇ ਕਿਦਾਂ ਦੇ ਕਮੈਂਟ ਆ ਰਹੇ ਨੇ?
ਲੋਕੀ ਬਹੁਤ ਮੰਦਭਾਗਾ ਕਹਿ ਰਹੇ ਨੇ ਜੀ। ਔਰ ਇਹਦੇ ਵਿੱਚ ਜੇ ਕਮੇਟੀ ਨੂੰ ਕੋਈ ਸ਼ੱਕ ਹੈ ਜਾਂ ਡੀਸੀ ਸਾਹਿਬ ਨੂੰ ਕੋਈ ਸ਼ੱਕ ਹੈ, ਮੰਦਿਰ ਦੇ ਵਿੱਚ ਪੂਰੇ ਕੈਮਰੇ ਲੱਗੇ ਨੇ, ਹਰ ਸਾਈਡ ਤੇ ਕੈਮਰੇ ਲੱਗੇ ਨੇ, ਉਹਨਾਂ ਨੂੰ ਸਾਰਿਆਂ ਨੂੰ ਚੈੱਕ ਕੀਤਾ ਜਾਏ ਕੈਮਰਿਆਂ ਨੂੰ, ਕਿਸੇ ਨੂੰ ਕੋਈ ਸ਼ੱਕ ਨਾ ਰਹੇ, ਉਹਨੂੰ ਪੂਰਾ ਤਫਤੀਸ਼ ਕਰਕੇ ਉਹਦੇ ਤੇ ਕੀਤੇ ਜਾਏ। ਜੇ ਕੋਈ ਭਗਤ ਉੱਥੇ ਗਿਆ ਵਾ, ਮੱਥਾ ਟੇਕਣ ਗਿਆ, ਜਿਹਦੀ ਉਹ ਭਾਵਨਾ ਨੂੰ ਠੇਸ ਪਹੁੰਚੀ ਹੈ, ਉੱਥੇ ਹੋਰ ਵੀ ਜਨਾਨੀਆਂ ਆਈਆਂ ਨੇ, ਤੁਸੀਂ ਕੈਮਰਾ ਚੈੱਕ ਕਰੋ। ਮੈਨੂੰ ਇੱਥੋਂ ਤੱਕ ਪਤਾ ਲੱਗਾ ਵਾ ਉੱਥੇ ਕੋਈ ਪੰਜ ਸੱਤ ਦੋ ਚਾਰ ਜਨਾਨੀਆਂ ਨੇ, ਬੰਦਿਆਂ ਨੇ, ਫਿਰ ਉਹ ਸਾਰੀ ਸਫਾਈ ਕੀਤੀ ਹੈ ਸਵੇਰੇ ਮਾਰਨਿੰਗ।
ਸਫਾਈ ਮੈਂ ਇਕੱਲਿਆਂ ਕੀਤੀ।
ਚਲੋ ਕੱਲਿਆਂ ਕੀਤੀ ਇਹਨਾਂ ਨੇ ਸਫਾਈ, ਪਰ ਉੱਥੇ ਮੈਂ ਇੱਕ ਵਾਰੀ ਫੇਰ ਕਹਾਂਗਾ, ਇਹੋ ਜਿਹੀ ਕਮੇਟੀ ਨੂੰ ਬਿਲਕੁਲ ਬਰਖਾਸਤ ਕੀਤਾ ਜਾਏ ਔਰ ਇਹਦੇ ਉੱਤੇ ਐਡਮਿਨਿਸਟਰ ਲਾਇਆ ਜਾਏ। ਮੇਰੀ ਡੀਸੀ ਸਾਹਿਬ ਕੋ ਪੁਰਜੋਰ ਮੰਗ ਹੈ। ਪਹਿਲਾਂ ਵੀ ਸ਼ਿਵਲਿੰਗ ਦੀ ਅ, ਬੇਅਦਬੀ ਹੋ ਚੁੱਕੀ ਹੈ। ਉਦੋਂ ਅੰਦਰ ਇਹਨਾਂ ਨੇ ਸ਼ਿਵ ਜੀ ਮਹਾਰਾਜ ਦੇ ਉੱਪਰ ਜੰਗਲਿਆਂ ਲਾ- ਲਾਏ ਹੋਏ ਨੇ। ਹੁਣ ਵੀ ਜੋ ਵੀ ਇਹ ਸਥਿਤੀ ਹੋਈ ਹੈ, ਮੈਂ ਇਹਨੂੰ ਬਹੁਤ ਮੰਦਭਾਗਾ ਗਿਣਨਾ ਵਾ। ਮੈਂ ਡੀਸੀ ਸਾਹਿਬ ਕੋਲ ਫਿਰ ਪੁਰਜੋਰ ਮੰਗ ਕਰਨਾ, ਇਹਨੂੰ ਬਿਲਕੁਲ ਕਮੇਟੀ ਨੂੰ ਇੱਥੋਂ ਚੱਲਦਾ ਕੀਤਾ ਜਾਏ ਔਰ ਇਹਦੇ ਵਿੱਚ ਕੋਈ ਐਕਸ ਸਰਵਿਸਮੈਨ ਜਾਂ ਐਕਸ ਮਾਸਟਰ, ਕੋਈ ਸੀਨੀਅਰ ਬੰਦੇ, ਚੰਗੇ ਭਲੇ ਬੰਦੇ ਸ਼ਹਿਰ ਦੇ, ਪੋਲੀਟੀਕਲ ਤੋਂ ਬਾਹਰ ਹੋ ਕੇ ਚੁਣ ਕੇ ਇਹਨੂੰ ਸਹੀ ਤਰੀਕੇ ਨਾਲ ਕਮੇਟੀ ਬਣਾਈ ਜਾਏ।
ਸੋ ਇਹ ਸਨ ਲੋਕ ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਗਈ ਸੀ, ਇਹਨਾਂ ਕੋਲ ਗੱਲਬਾਤ ਕੀਤੀ ਹੈ। ਹੁਣ ਮੰਦਰ ਕਮੇਟੀ ਨਾਲ ਗੱਲਬਾਤ ਕਰ- ਕਰਾਂਗੇ ਵੀ ਕੀ ਹੈ ਸੱਚਾਈ, ਕੀ ਹੈ ਗੱਲਬਾਤ। ਬਣੇ ਰਹੋ KALANAUR POST NEWS ਦੇ ਨਾਲ। ਉਸ ਜਗ੍ਹਾ ਤੇ ਖੜੇ ਹਾਂ ਜਿਸ ਜਗ੍ਹਾ ਦੀ ਸਵੇਰੇ ਵੀਡੀਓ ਵਾਇਰਲ ਹੋਈ ਆ, ਗੱਲਬਾਤ ਕਰ ਲੈਂਦੇ ਹਾਂ, ਮੰਦਰ ਦੇ ਪ੍ਰਧਾਨ ਸਾਡੇ ਨਾਲ ਨੇ। ਪ੍ਰਧਾਨ ਜੀ, ਜਿਹੜੀ ਸਵੇਰੇ ਵੀਡੀਓ ਵਾਇਰਲ ਹੋਈ ਆ ਜੀ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਕਿ ਇੱਥੇ ਹਰ ਸਾਲ ਜਨਮ ਅਸ਼ਟਮੀ ਜਿਹੜੀ ਆ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਆ ਔਰ ਇਹਦੇ ਨਿਆਣੇ ਕੰਮ ਕਰਦੇ ਨੇ, ਵੱਧ ਚੜ੍ਹ ਕੇ ਕੰਮ ਕਰਦੇ, ਬੜੀ ਸੇਵਾ ਕਰਦੇ ਨੇ। ਕਿਸੇ ਵੇਲੇ ਕੋਈ ਇਹੋ ਜਿਹੀ ਗੱਲਾਂ ਹੋ ਜਾਂਦੀਆਂ ਜਿਹੜੀਆਂ ਕਮੇਟੀ ਦੇ ਨਾਲਜ ਵਿੱਚ ਨਹੀਂ ਹੁੰਦੀਆਂ। ਇਹ ਕੋਈ ਏਡੀ ਵੱਡੀ ਹੈਗੀ ਸੀ ਗੱਲ। ਇੱਥੇ ਰਾਤੀ ਬਾਰਿਸ਼ ਆਈ ਆ। ਪਹਿਲਾਂ ਭਗਵਾਨ ਦਾ ਇਹ ਜਿਹੜਾ ਦਰਬਾਰ ਸਾਹਮਣੇ ਬਹੁਤ ਉੱਚਾ ਸੀ, ਮੂਰਤੀ ਲੱਗੀ ਸੀ, ਅੱਠ ਫੁੱਟ ਉੱਚਾ ਸੀ ਮੂਰਤੀ ਜਿੱਤੇ ਸੀ। ਇੱਥੇ ਜਿਹੜੀ ਜੋਤ ਉੱਪਰ ਜਗਣ ਦੀ, ਜੋਤ ਦੇ ਵਿੱਚ ਬਹੁਤ ਘਿਓ ਸੀ। ਇਹ ਜਦੋਂ ਮਹਾਰਾਜ ਦਾ ਇਸ਼ਨਾਨ ਕਰਾਇਆ ਲੱਡੂ ਗੋਪਾਲ ਦਾ, ਉਹਨਾਂ ਇਸ਼ਨਾਨ ਕਰਾਇਆ, ਵਸਤਰ ਪਾਣੇ ਨੇ, ਫਿਰ ਉਹਨਾਂ ਨੂੰ ਵਿਰਾਜਮਾਨ ਕੀਤਾ, ਲੋਕਾਂ ਮੱਥਾ ਟੇਕਿਆ, ਕੇਕ ਕੱਟਿਆ ਇਹਨਾਂ ਨੇ, ਕੱਟ ਕੁੱਟ ਕੇ ਸਾਰੀ ਸੰਗਤ ਨੇ ਪ੍ਰਸ਼ਾਦ, ਸੰਗਤ ਬਹੁਤ ਸੀ। ਉਸ ਤੋਂ ਬਾਅਦ ਸਾਰੇ ਆਪਣੇ ਘਰਾਂ ਨੂੰ ਚੱਲੇ। ਇਹ ਮੁੰਡੇ ਦੇ ਗੱਲ ਮਾਈ ਪਈ ਹੈ, ਮੈਨੂੰ ਨਹੀਂ ਪਤਾ ਕਿਹੜੀ ਮਾਤਾ ਵਾ। ਇਹ ਲੱਗਾ ਉੱਤੇ ਚੜ੍ਹ ਕੇ ਨਾ ਫੋਟੋ ਲਾਉਣ ਤੇ ਉਹਨੇ ਕਿਹਾ ਵੀ ਅਸੀਂ ਸਵੇਰੇ ਮੱਥਾ ਟੇਕਣਾ, ਜੋਤ ਜਗੜੇ ਤੂੰ ਉੱਤੇ ਕੋ ਚੜ੍ਹਨ ਲੱਗਾ। ਇਹਨਾਂ ਦੇ ਉਹ ਥੱਲੇ ਉਤਰ ਆਏ, ਕਹਿੰਦੇ ਸਵੇਰੇ ਲੈ ਜਾਂਗੇ। ਇਹ ਸਾਹਮਣੇ ਨੁੱਕਰ 'ਚ ਪਰਾਲੀ ਸੀ। ਇਹ ਮੁੰਡਾ ਘੋ ਖਲੋਤਾ, ਇਹਨੇ ਨਾ ਪੇਟੀਆਂ ਖੋਲੀ ਜਾਏ ਤੇ ਪਰਾਤ 'ਚ ਪ੍ਰਸ਼ਾਦ ਪਾ ਕੇ ਤੇ ਵੰਡੀ ਜਾਣ ਡੇ। ਇਸ ਤਰ੍ਹਾਂ ਲੋਕਾਂ ਨੂੰ ਵੰਡਣ ਡੇ, ਸਾਰੇ ਲਈ ਜਾਣ ਡੇ। ਉਹ ਪਰਾਲੀ ਸਾਰੀ ਇਕੱਠੀ ਕਰਕੇ ਨਾ ਉੱਥੇ ਰੱਖਤੀ ਆਪਾਂ ਵੀ ਸਵੇਰੇ ਸਾਡੇ ਸੇਵਾਦਾਰ ਆਉਣਗੇ ਤੇ ਚੁੱਕ ਲੈਣਗੇ। ਉਹ ਮੈਟ ਥੱਲੇ ਵਿਸ਼ੇਸ਼ਣ ਸਾਰੇ ਮੈਟਾਂ ਦੇ ਉੱਤੇ ਪਰਾਲੀ ਸੀ। ਜਦੋਂ ਸਵੇਰੇ ਤੁਹਾਨੂੰ ਤੁਹਾਡੇ ਸਾਹਮਣੇ ਤੂਫਾਨ ਵੀ ਆਇਆ, ਬਾਰਿਸ਼ ਵੀ ਆਈ, ਉਹਨਾਂ ਨੂੰ ਉਹਨਾਂ ਨੂੰ ਪਰਾਲੀ ਨਾਲ ਨਹੀਂ ਨਾ ਮੰਦਰ ਨਾਲ, ਉਹਨਾਂ ਨੂੰ ਤਾਂ ਆਪਣੇ ਮੈਟਾਂ ਨਾਲ ਸੀ। ਉਹਨਾਂ ਜਦੋਂ ਮੈਟ ਖਿੱਚੇ, ਉਹ ਪਰਾਲੀ ਜਿਹੜੀ ਥੋੜ੍ਹੀ ਜਿਹੀ ਖਿਲਰ ਗਈ, ਖਿਲਰ ਗਈ। ਇਹ ਸਵੇਰੇ ਮੱਥਾ ਟੇਕਣ ਆਇਆ, ਇਹਨੇ ਵੀਡੀਓ ਚਾੜਤੀ, ਸਾਨੂੰ ਨਹੀਂ ਪਤਾ ਕਿਉਂ ਚਾੜੀ ਆ, ਕੀ ਗੱਲ ਆ। ਅਸੀਂ ਨਹੀਂ ਕਹਿੰਦੇ, ਇਹ ਤੇ ਸ਼ਿਵ ਜੀ ਮਹਾਰਾਜ ਜਾਣਦਾ। ਇਹ ਗੱਲ ਅਸੀਂ ਕਹਿੰਦੇ ਆ ਵੀ ਜੇ ਤੂੰ ਮੰਦਰੇ ਆਇਆ ਹੈ, ਇਹਦੇ ਨਾਲ ਬਿਹਤਰ ਹੀ ਇਹ ਸਾਡੇ ਸੈਕਟਰੀ ਸਾਹਿਬ ਵਿਜੇ ਸੇਠੀ ਜੀ, ਇਹਨਾਂ ਨਾਲ ਬਾਜ਼ਾਰ 'ਚ ਗੱਲ ਕਰ ਲੈਂਦਾ, ਸੋ ਸਾਨੂੰ ਦੱਸਦਾ ਕਿ ਕਮੇਟੀ ਦਾ ਵੀ ਆਹ ਗੱਲ ਅਸੀਂ ਉਹ ਗੱਲ ਤਾਂ ਸੁਧਾਰ ਕਰਦੇ। ਜਦੋਂ ਪੁੱਛਦੇ ਇਹਨੂੰ ਤੂੰ ਚਾੜ ਕੇ, ਇਹ ਕੋਈ ਵੱਡਾ ਕੰਮ ਨਹੀਂ ਕੀਤਾ ਵੀ ਤੂੰ ਚਾੜ ਕੇ ਬੜਾ ਵੱਡਾ ਕਿਲਾ ਫਤਿਹ ਕਰ ਲਿਆ। ਇਹ ਆ ਕਿ ਜੇ ਨਿਆਣਿਆਂ ਕੀਤਾ ਤੇ ਗਾਂਹ ਵਾਸਤੇ ਅਸੀਂ ਸਾਨੂੰ ਇਹ ਖਿਆਲ ਰਹੇਗਾ ਵੀ ਇਹ ਇੰਨੀ ਦੇ ਗੱਲਾਂ ਤਾਂ ਇਹਨਾਂ ਦੀ ਡਿਊਟੀ ਲਾਵਾਂਗੇ ਨਾ ਵੀ ਆਹ ਵੀ ਮੈਂ ਸਾਰੇ ਆਪ ਉੱਥੇ ਰਾਤੀ ਸਫਾਈ ਕਰ ਗਿਆ ਬਾਰਾਂ ਵਜੇ ਜਿੰਨੇ ਡੂਨੇ ਖਿਲ ਰਿਹਾ। ਜੇ ਮੇਰੇ ਦਿਲ 'ਚ ਹੁੰਦੀ ਮੈਂ ਵੀ ਛੱਡ ਜਾਂਦਾ ਉੱਥੇ।
ਵੀਡੀਓ ਤੇ ਪਾਈ ਆ, ਉਹ ਕਹਿੰਦੇ ਵੀਡੀਓ ਪਾਉਣ ਤੋਂ ਬਾਅਦ ਲੋਕਾਂ ਦੇ ਮਤਲਬ ਕਮੈਂਟ ਆ ਰਹੇ ਵੀ ਇਹ ਬੇਅਦਬੀ ਹੋਈ ਹੈ।
ਨਹੀਂ, ਬੇਅਦਬੀ ਤੇ ਅਸੀਂ ਉਹਨੂੰ ਕਹੀਏ ਨੇ ਵੀ ਜੇ ਕਿਸੇ ਤੋਂ ਕੋਈ ਉਹੋ ਜਿਹੀ ਗੱਲ ਆ ਵੀ ਬੇਅਦਬੀ ਕਿਸੇ ਨੇ ਫੜ ਕੇ ਚੀਜ਼ ਸੁੱਟੀ ਆ ਜਾਂ ਕੋਈ ਫੋਟੋ ਖਰਾਬ ਖਰਾਬ ਕੀਤੀ ਹੈ, ਉੱਤੇ ਫੋਟੋ ਤਾਂ ਮਹਾਰਾਜ ਦੀ ਉੱਤੇ ਅੱਠ ਫੁੱਟ ਟੰਗੀ ਹੈ, ਉੱਤੇ ਰੱਖੀ ਹੈ ਸ਼- ਆਪਣੇ ਸਰੂਪ ਜੋਤ ਉੱਪਰ ਪਈ ਹੈ, ਪੰਜ ਫੁੱਟ ਤੇ ਪਈ ਹੈ। ਬੇਅਦਬੀ ਉਹ ਥੋੜਾ ਇਹਨਾਂ ਨੂੰ ਬੇਅਦਬੀ ਲੱ- ਬੇਅਦਬੀ ਇਦਾਂ ਨਹੀਂ ਹੁੰਦੀ। ਜੇ ਬੇਅਦਬੀ ਹੁੰਦੀ ਤੇ ਪਰਾਤ ਉੱਥੇ ਹੁੰਦੀ, ਫੋਟੋ ਉੱਥੇ ਹੁੰਦੀ, ਕੋਈ ਖਿਲਰਿਆ ਹੁੰਦਾ ਸਮਾਨ, ਕਿਸੇ ਨੇ ਭੰਨੀ ਹੁੰਦੀ, ਫਿਰ ਤਾਂ ਮੈਂ ਬੇਅਦਬੀ ਮੰਨਦੇ ਵੀ ਕਿਸੇ ਨੇ ਕੋਈ ਸ਼ਰਾਰਤ ਦਾ ਕੰਮ ਕੀਤਾ। ਕੋਈ ਜਿਹੀ ਇਹੋ ਜਿਹੀ ਗੱਲ ਨਹੀਂ, ਲੋਕੀ ਸਵੇਰੇ ਮੱਥਾ ਵੀ ਟੇਕਣ ਦੇ ਨਾਲ ਮੀਂਹ ਵਰਦਾ ਨਹੀਂ ਮੱਥਾ, ਇੱਥੋਂ ਤੱਕ ਮੇਰੀ ਘਰ ਦੀ ਮੱਥਾ ਟੇਕਣ ਆਈ, ਮੈਂ ਕਿਸੇ ਨੂੰ ਕਹਿਣਾ। ਉਹਨੇ ਵੀ ਮੈਨੂੰ ਕਿਹਾ ਗੱਲ ਵੀ ਆ ਉੱਥੇ ਫੋਟੋ ਟੰਗੀ ਹੈ ਤੇ ਇਤਨਾ ਤਾਂ ਗੱਲ ਹੋਈ ਹੈ ਤੇ ਆ ਕੇ ਅਸੀਂ ਆਪ ਉਹਨਾਂ ਆਪ ਹੀ ਮੁੜ ਕੇ ਇੱਥੇ ਸਾਰਾ ਸਫਾਈ ਸਫੂਈ ਤੇ ਉਹਨੇ ਵੀ ਕੀਤੀ ਜਿਹਨੇ ਆਏ ਆ। ਤੇ ਸਾਡੇ ਪੰਜ ਵਜੇ ਜੀਆ ਲਾਲ ਸਾਡਾ ਕੈਸ਼ੀਅਰ ਆਇਆ, ਉਹਨੇ ਮੁੜ ਕੇ ਪਰਾਲੀ ਚੁੱਕੀ ਆਣ ਖਿਲਰੀ ਸੀ। ਬਾਕੀ ਰਹੀ ਕੁੱਤਿਆਂ ਦੀ ਗੱਲ, ਉਹ ਸਾਹਮਣੇ ਵੇਖੋ ਤੁਸੀਂ ਝਾਤੀ ਮਾਰੋ, ਉਹ ਰਸਤਾ ਖੁੱਲ੍ਹਾ। ਕਈ ਬੰਦੇ ਇੱਥੇ ਉਹ ਨੇ ਜਿਹੜੇ ਤਿੰਨ ਵਜੇ ਗੇਟ ਥਾਣੀ ਨਹੀਂ ਆਉਂਦੇ, ਜਿੱਦ ਨਾਲ ਇੱਧਰ ਨੂੰ ਆਉਂਦੇ ਨੇ ਤੇ ਪੰਡਤ ਸਾਡੇ ਔਖੇ ਹੁੰਦੇ ਵੀ ਤੁਸੀਂ ਤਿੰਨ ਵਜੇ ਆਣ ਕੇ ਕਿਉਂ ਆਉਂਦੇ, ਸਾਨੂੰ ਗੇਟ ਖੜਕਾਉਂਦੇ ਆ। ਅਸੀਂ ਜਦੋਂ ਬੰਦਿਆਂ ਨੂੰ ਨਹੀਂ ਮੋੜ ਸਕਦੇ, ਅਸੀਂ ਜਿਹੜੇ ਇੱਥੇ ਕੁੱਤੇ ਅਵਾਰਾ ਫਿਰਦੇ ਨੇ, ਉਹ ਕੁੱਤੀ ਸੂਈ ਹੈ, ਉਹ ਬੰਦੇ ਨੂੰ ਵੱਢਦੀ ਉੱਥੇ, ਕੀ ਕਰੀਏ ਅਸੀਂ? ਉਧਰ ਗੇਟ ਗੇਟ ਲੱਗਾ ਤਾਂ ਨਹੀਂ। ਸੋ ਬੜੀਆਂ ਇੱਥੇ ਕੁਤਾਹੀਆਂ ਨੇ। ਬਾਕੀ ਜਿਹੜੀ ਮੈਂ ਤੁਹਾਨੂੰ ਫੇਰ ਬੇਨਤੀ ਕੀਤੀ ਹੈ ਕਿ ਇਸ ਢੰਗ ਦੇ ਦੋ ਚਾਰ ਦਿਨ ਤੋਂ ਬਾਅਦ ਮੈਂ ਕਾਨਫਰੰਸ ਰੱਖਾਂਗਾ ਔਰ ਜ਼ਬਰਦਸਤ ਰੱਖਾਂਗਾ, ਮੈਨੂੰ ਥੋੜਾ ਕੰਮ ਆ। ਉਸ ਤੋਂ ਬਾਅਦ ਇੱਕ ਇੱਕ ਗੱਲ ਜਿੰਨਾ ਪਾਈ ਆ ਜੋ ਮੈਂ ਉਹ ਸਾਰੀ ਤੁਹਾਨੂੰ ਡਿਟੇਲ ਦਿਆਂਗਾ, ਔਰ ਇੱਕ ਨਹੀਂ ਮੈਂ ਸਾਰੇ ਬਾਹਰੋਂ ਵੀ ਪੱਤਰਕਾਰ ਇਕੱਠੇ ਕਰਕੇ ਮੈਂ ਇਹ ਕਹਾਂਗਾ ਇਹਨਾਂ ਮੁੰਡਿਆਂ ਕੋਲ ਜੇ ਕੋਈ ਜੇ ਕੋਈ ਮਾਫੀ ਮੰਗਣ ਵਾਲੀ ਗੱਲ ਨਹੀਂ, ਜੇ ਇਹਨਾਂ ਮੁੰਡਿਆਂ ਨੇ ਕੰਮ ਕੀਤਾ ਜਾਂ ਇਹਨਾਂ ਕੋਈ ਅਵਲ ਹੋਈ ਨਹੀਂ, ਜੇ ਹੋ ਗਈ ਆ ਤੇ ਪ੍ਰਭੂ ਕੋ ਆਪਣੀ ਗਲਤੀ ਦਾ ਅਹਿਸਾਸ ਕਰਦੇ ਨੇ, ਮਾਫੀ ਮੰਗਦੇ ਨੇ। ਇਹ ਨਿਆਣੇ ਨੇ ਕਿਹਾ ਕਈਆਂ ਗਲਤੀ ਹੋ ਸਕਦੀ, ਕੋਈ ਗੱਲ ਨਹੀਂ, ਗਲਤੀ ਇਨਸਾਨ ਗਲਤੀਆਂ ਦਾ ਪੁਤਲਾ ਆ। ਬਾਕੀ ਕੀਤੇ ਕੀਤੇ ਇੰਨੇ ਕੰਮ ਨੇ ਉਹ ਤਾਂ ਕਿਸੇ ਨੂੰ ਲੱਭਦੇ ਨਹੀਂ, ਤੇ ਆਹ ਨਿੱਕੀ ਜਿਹੀ ਗੱਲਬਾਤ ਇਹਨਾਂ ਨੇ ਇਸ ਗੱਲ ਨੂੰ ਅਹ, ਚੁੱਕਿਆ ਤੇ ਮੈਂ ਕਹਾਂਗਾ ਉਹਦਾ ਵੀ ਭ- ਭਲਾ ਕਰੇ ਰੱਬ ਜਿਹਨੇ ਕੀਤੀ ਹੈ। ਚਲੋ ਚੰਗਾ ਸਗੋਂ ਸਾਡੀ ਅੱਖਾਂ ਖੋਲੀਆਂ, ਗਾਂਹ ਵਾਸਤੇ ਇਹ ਗੱਲ ਦਾ ਖਿਆਲ ਰੱਖੂ। ਜੈ ਸ਼੍ਰੀ।
ਕਹਿ ਰਹੇ ਨੇ ਵੀ ਤੁਹਾਨੂੰ ਕਿਸੇ ਨੇ ਮਨਾ ਕੀਤਾ ਸੀ ਮਤਲਬ ਜੋਤ ਚੁੱਕਣ ਤੋਂ?
ਹਰ ਸਾਲ ਦੀ ਤਰ੍ਹਾਂ ਜਦੋਂ ਜਨਮ ਅਸ਼ਟਮੀ ਦਾ ਭੋਗ ਆਪਣੇ ਮਨਾਈ ਜਾਂਦੀ ਹੈ, ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਆਰਤੀ ਕਰਨ ਤੋਂ ਉਪਰੰਤ ਫੋਟੋ ਜਿਹੜੀ ਹੈ ਉੱਪਰ ਲੱਗੀ ਸੀਗੀ, ਮੈਂ ਉਤਾਰਨ ਲੱਗਾ ਸੀਗੇ। ਇੱਥੇ ਇੱਕ ਮਾਤਾ ਜੀ ਸੀਗੇ, ਉਹ ਕਹਿੰਦੇ ਵੀ ਆਪਾਂ ਸਵੇਰੇ ਮੱਥਾ ਵੀ ਟੇਕਣਾ ਹੁੰਦਾ, ਔਰ ਜਗਦੀ ਜੋਤ ਅੱਗੋਂ ਕਦੀ ਵੀ ਮੂਰਤੀ ਜਾਂ ਫੋਟੋ ਕਦੀ ਨਹੀਂ ਚੁੱਕੀ ਦੀ। ਉਹਨਾਂ ਮਨਾ ਕਰ ਦਿੱਤਾ। ਆਪਾਂ ਉੱਦਾਂ ਹੀ ਥੱਲੇ ਆ ਗਏ, ਨੀਚੇ ਆ ਗਏ ਵੀ ਪੰਜ, ਮੈਨੂੰ ਪਤਾ ਸੀ ਚਾਰ ਪੰਜ ਵਜੇ ਤੱਕ ਜਿੰਨਾ ਕੁ ਘਿਓ ਹੈਗਾ ਜੋਤ ਵਿੱਚ ਉਹ ਚੱਲਣਾ ਹੀ ਚੱਲਣਾ। ਬਾਅਦ ਵਿੱਚ ਬਾਰਿਸ਼ ਆ ਗਈ ਆ ਤੇ ਬਾਰਿਸ਼ ਦੇ ਨਾਲ ਫਿਰ ਜੋਤ ਚਲੋ ਠੰਡੀ ਹੋਣੀ ਸੀ, ਤੇ ਫਿਰ ਉਹ ਜਿਹੜੇ ਵੀ ਆਏ ਜਿੰਨਾ ਵੀਡੀਓ ਬਣਾਈ ਉਹ ਉਹਨਾਂ ਨੇ ਜੋ ਬਣਾਈ ਹਨਾ। ਤੇ ਜਿਹੜੀ ਪਰਾਲੀ ਦੀ ਗੱਲ ਹੋ ਗਈ, ਪ੍ਰਧਾਨ ਜੀ ਨੇ ਸਾਡੇ ਦੱਸ ਹੀ ਦਿੱਤਾ ਕਿ ਪਰਾਲੀ ਹੁਣ ਸੇਬਾਂ ਦੀ ਪੇਟੀ 'ਚੋਂ ਪਰਾਲੀ ਨਿਕਲੀ, ਉਹ ਸਾਈਡ ਤੇ ਪਈ ਦੀ ਸੀ, ਹਵਾ ਦੇ ਨਾਲ ਉਹ ਅੱਗੇ ਆ ਗਈ ਆ ਤੇ ਉਹ ਤੇ ਖਲਾਰਾ ਤੇ ਫਿਰ ਪੈਣਾ ਸੀਗਾ ਹਨਾ ਮੈਟ ਖਿੱਚਣ ਨਾਲ। ਤੇ ਬਸ ਇਹੋ ਹੀ ਗੱਲ ਆ। ਔਰ ਜਿਹੜੀ ਮੂਰਤੀ ਦੀ ਗੱਲ ਆ, ਉਹ ਵੇਖੋ ਜੀ, ਐਡਾ ਐਡਾ ਭੰਗੂੜਾ ਲੱਗਾ ਸੀਗਾ, ਇਹਦੇ ਉੱਪਰ ਸੀ ਅੱਠ ਫੁੱਟ ਦੇ, ਅੱਠ ਫੁੱਟ ਦੀ ਹਾਈਟ ਤੇ ਮੂਰਤੀ ਆ, ਨਾ ਕਿ ਉਹ ਭੁੰਜੇ ਪਈ ਸੀ, ਠੀਕ ਹੈ ਜੀ। ਔਰ ਜਿਹੜੀ ਜੋਤ ਆ ਪੰਜ ਫੁੱਟ ਦਾ, ਚਾਰ ਫੁੱਟ ਦਾ ਟੇਬਲ ਇੱਥੇ ਪਈ ਸੀ, ਮਤਲਬ ਇਹਨੂੰ ਸਾਢੇ ਚਾਰ ਫੁੱਟ ਕਹਿ ਸਕਦੇ ਹਾਂ ਆਪਾਂ। ਜੋਤ ਦੀ ਪਰਾਤ ਸਾਢੇ ਚਾਰ ਫੁੱਟ ਤੇ ਪਈ, ਜੋਤ ਵੀ ਸਹੀ ਕੋਈ ਭੁੰਜੇ ਨਹੀਂ ਸੀ ਪਈ। ਬਾਕੀ ਜੇ ਕਿਸੇ ਨੂੰ ਕੋਈ ਲੱਗਦੀ ਆ ਵੀ ਇਹ ਬੇਅਦਬੀ ਹੈ, ਉਹਦੇ ਵਾਸਤੇ ਅਸੀਂ ਸ਼ਿਵਜੀ ਮਹਾਰਾਜ ਕੋ ਮਾਫੀ ਮੰਗਦੇ ਆ, ਉਹਦੇ ਅਸੀਂ ਹੱਕਦਾਰ ਆ, ਪਰ ਅੱਗੇ ਤੋਂ ਇਹ ਕੰਮ ਨਹੀਂ ਹੋਏਗਾ। ਔਰ ਦੂਸਰਾ ਇਹ ਵੀ ਜੇ ਕੋਈ ਕਹੇਗਾ ਵੀ ਅਸੀਂ ਉਹ ਬੰਦਿਆਂ ਨੂੰ ਕਹੀਏ ਵੀ ਉਹਨਾਂ ਕੋ ਮਾਫੀ ਮੰਗੀਏ, ਉਹਦੇ ਉਹ ਹਿੰਦੂ ਮਾਈਂਡਡ ਬੰਦੇ ਨੇ, ਉਹਨਾਂ ਨੂੰ ਇਹ ਚਾਹੀਦਾ ਸੀਗਾ ਉਹਨਾਂ ਨੂੰ ਇਹ ਚਾਹੀਦਾ ਸੀਗਾ ਕਿ ਅਗਰ ਕੋਈ ਇਹ ਹੈਗੀ ਆ, ਕੋਈ ਪ੍ਰੋਬਲਮ ਹੈਗੀ ਆ, ਤਾਂ ਉਹ ਸਾਡੇ ਨਾਲ ਕੋਈ ਗੱਲ ਕਰੇ, ਆਪਾਂ ਉਹ ਗਲਤੀ ਨੂੰ ਸੁਧਾਰੀਏ, ਨਾ ਕਿ ਉਹਨੂੰ ਹਿੰਦੂ ਸਾਰੇ ਸਮਾਜ ਵਿੱਚ ਉਹਨੂੰ ਵਾਇਰਲ ਕੀਤਾ ਜਾਏ।